NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਦੇ ਵਿੱਚ ਪੰਜਾਬ ਬੰਦ ਦੇ ਸੱਦੇ ਨੂੰ ਹੁੰਗਾਰਾ ਮਿਲ ਰਿਹਾ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਰਜਿੰਦਰ ਸਿੰਘ ਜੀ ਦੀਪ ਸਿੰਘ ਵਾਲਾ। ਰਜਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਜਿਹੜਾ ਅੱਜ ਤੁਸੀਂ ਪਹੁੰਚੇ ਹੋ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਪਹਿਲਾਂ ਵੀ ਪੰਜਾਬ ਸਾਰਾ ਸੀ, ਅੱਜ ਫੇਰ ਸਾਬਤ ਹੋ ਗਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸਾਰਾ ਪੰਜਾਬ ਆ ਔਰ ਅੱਜ ਮੁਕੰਮਲ ਪੰਜਾਬ ਬੰਦ ਆ। ਪੰਜਾਬ ਦੇ ਸ਼ਹਿਰੀਆਂ ਨੇ, ਪੰਜਾਬ ਦੇ ਪਿੰਡਾਂ ਵਾਲਿਆਂ ਨੇ, ਦੁਕਾਨਦਾਰਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਮੁਕੰਮਲ ਜਿਹੜਾ ਸਾਥ ਦਿੱਤਾ। ਜਿਹੜੀ ਇਹ ਲੜਾਈ ਆ, ਇਹ ਲੜਾਈ ਇਕੱਲੀ ਕਿਸਾਨੀ ਦੀ ਨਹੀਂ ਗੀ, ਇਸ ਮੁਲਕ ਨੂੰ ਕਾਰਪੋਰੇਟ ਤੋਂ ਬਚਾਉਣ ਦੀ ਲੜਾਈ ਆ। ਜਿਵੇਂ ਖੇਤੀ ਖੇਤਰ 'ਚ ਕਾਰਪੋਰੇਟ ਆਉਣਾ ਚਾਹੁੰਦਾ, ਹਜ਼ਾਰਾਂ ਕਿਸਾਨਾਂ ਨੂੰ ਜ਼ਮੀਨ ਤੋਂ ਬਾਹਰ ਕਰਕੇ ਵੱਡੇ ਟੱਕ ਬਣਾਉਣਾ ਚਾਹੁੰਦਾ, ਐਵੇਂ ਹੀ ਕਾਰਪੋਰੇਟ ਪਰਚੂਨ ਦੇ ਖੇਤਰ 'ਚ ਆ ਰਿਹਾ ਕਿ ਛੋਟੇ ਦਰਮਿਆਨੇ ਦੁਕਾਨਦਾਰ ਨੂੰ ਖਤਮ ਕਰਕੇ ਵੱਡੇ ਮਾਲ ਜਿਹੜੇ ਹੈਗੇ ਉੱਥੇ ਖੋਲ੍ਹੇ ਜਾ ਰਹੇ ਹੈਗੇ। ਪਰਚੂਨ ਦੇ ਖੇਤਰ 'ਚ 25 ਕਰੋੜ ਇਸ ਮੁਲਕ ਦੀ ਆਬਾਦੀ ਲੱਗੀ ਹੋਈ ਆ। ਇਹੀ ਕਾਰਪੋਰੇਟ ਘਰਾਣੇ ਜਿਹੜਾ ਸਾਡਾ ਰੇਲਵੇ ਵਰਗਾ ਦੁਨੀਆ ਦਾ ਸਭ ਤੋਂ ਵੱਡਾ ਮਹਿਕਮਾ, ਉਹ ਜਿਹੜਾ ਖਰੀਦਣ ਵਾਸਤੇ ਤਿਆਰ ਬੈਠੇ ਆ। ਇੱਕ ਇੱਕ ਸਰਕਾਰੀ ਮਹਿਕਮਾ ਕੌਡੀਆਂ ਦੇ ਭਾਅ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਉਹ ਵੇਚਿਆ ਜਾ ਰਿਹਾ। ਹਿੱਟ ਐਂਡ ਰਨ ਵਰਗਾ ਕਾਨੂੰਨ ਲੈ ਆਂਦਾ, ਉਹ ਕਾਨੂੰਨ ਏਦਾਂ ਲਿਆਂਦਾ, ਬਣਾਇਆ, ਪੇਸ਼ ਏਦਾਂ ਕੀਤਾ ਵੀ ਸ਼ਾਇਦ ਜਿਹੜੇ ਐਕਸੀਡੈਂਟ ਜਿਹੜੇ ਹੈਗੇ ਆ ਉਹ ਰੋਕਣੇ ਆ। ਕਾਰਨ ਐਕਸੀਡੈਂਟ ਰੋਕਣਾ ਨਹੀਂ, ਡਰਾਈਵਰ ਰਹਿਤ ਮਸ਼ੀਨਰੀ ਕਾਰਪੋਰੇਟ ਲੈ ਕੇ ਆਉਣਾ ਚਾਹੁੰਦਾ, ਕਰੋੜਾਂ ਲੋਕਾਂ ਨੂੰ ਇਸ ਕਿੱਤੇ ਤੋਂ ਬਾਹਰ ਕਰਨਾ ਚਾਹੁੰਦਾ। ਔਰ ਅੱਜ ਬੇਰੁਜ਼ਗਾਰੀ ਦੇ ਜਿਹੜੇ ਰਿਕਾਰਡ ਟੁੱਟੇ ਮੋਦੀ ਸਰਕਾਰ ਦੇ ਵੇਲੇ ਕਿ 10 ਸਾਲਾਂ 'ਚ ਇਹਨਾਂ ਨੇ ਕਿਹਾ ਅਸੀਂ ਹਰ ਸਾਲ 2 ਕਰੋੜ ਨੌਕਰੀ ਦੇਵਾਂਗੇ, ਹਾਲਤ ਇਹ ਬਣੀ ਕਿ ਬੇਰੁਜ਼ਗਾਰੀ ਦੇ ਅੰਕੜੇ ਦੇਣੇ ਬੰਦ ਕਰਤੇ ਇਸ ਸਰਕਾਰ ਨੇ। ਅੱਜ 60 ਲੱਖ ਪੋਸਟਾਂ ਕੇਂਦਰ ਤੇ ਸੂਬਾ ਸਰਕਾਰਾਂ ਦੇ ਵਿੱਚ ਸਰਕਾਰੀ ਪੋਸਟਾਂ 60 ਲੱਖ ਵਿਹਲੀਆਂ ਪਈਆਂ ਨੇ, ਉਹ ਨਹੀਂ ਭਰੀਆਂ ਜਾ ਰਹੀਆਂ। ਸਾਡੇ ਲੋਕਾਂ ਨੂੰ ਜਿਹੜਾ ਬਾਹਰ ਜਾਣ ਵਾਸਤੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜਾ ਮਜਬੂਰ ਉਹ ਹੋਣਾ ਪੈ ਰਿਹਾ ਹੈਗਾ। ਤੇ ਇਹ 10 ਸਾਲਾਂ 'ਚ ਮੋਦੀ ਨੇ ਤਰੱਕੀ ਮੁਲਕ ਨੇ ਇਹ ਕੀਤੀ ਆ ਕਿ ਸਾਡਾ ਮੁਲਕ ਤੀਜੇ ਨੰਬਰ ਤੇ ਪਹੁੰਚ ਗਿਆ ਤੇ ਦੁਨੀਆ ਦੇ ਵਿੱਚ ਅਮੀਰ ਇੱਥੇ ਕਿੰਨੇ ਆ? ਅਮੀਰ ਘਰਾਣਿਆਂ ਦੀ ਗਿਣਤੀ ਵਜੋਂ ਟਾਟੇ, ਬਿਰਲੇ, ਅੰਬਾਨੀ, ਅਡਾਨੀ। ਤੇ ਅਸੀਂ ਰੋਟੀ ਕਿਹੋ ਜਿਹੀ ਖਾਂਦੇ ਆ? ਅਸੀਂ ਦੁਨੀਆ 'ਚ 137ਵੇਂ ਨੰਬਰ ਤੇ ਪਹੁੰਚ ਗਏ। ਆਮ ਲੋਕ ਕਿੱਥੇ ਪਹੁੰਚ ਗਏ ਤੇ ਖਾਸ ਘਰਾਣੇ ਕਿੱਥੇ ਪਹੁੰਚਾ ਤੇ। ਤੇ ਹਜੇ ਵੀ ਜਿਹੜੀ ਕੁਝ ਕਸਰ ਰਹਿੰਦੀ ਹੈ ਸਰਕਾਰ ਕੱਢਣੀ ਚਾਹੀਦੀ ਹੈ। ਇਸ ਕਰਕੇ ਉਹਨਾਂ ਕਿਸਾਨਾਂ ਨੂੰ ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਜਿਹੜੇ ਕਾਰਪੋਰੇਟ ਦੇ ਨਿਸ਼ਾਨੇ ਤੇ ਆ, ਅੱਜ ਅਸੀਂ ਮੁਕੰਮਲ ਭਾਰਤ ਬੰਦ ਕੀਤਾ। ਸੰਯੁਕਤ ਕਿਸਾਨ ਮੋਰਚੇ ਦਾ ਲੋਕ ਅੱਜ ਫਿਰ ਜਿਹੜਾ ਸਾਬਤ ਹੋ ਗਏ।
4 ਸਾਲ ਪਹਿਲਾਂ ਵੀ ਕਿਸਾਨ ਮੋਰਚਾ ਚੱਲਿਆ, 4 ਸਾਲਾਂ ਬਾਅਦ ਫੇਰ ਕਿਸਾਨ ਮੋਰਚਾ ਚੱਲ ਪਿਆ। ਹੁਣ ਕਿਸਾਨਾਂ ਦੇ ਉੱਪਰ ਗੋਲੀਆਂ ਦਾਗੀਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਮੋਦੀ ਸਰਕਾਰ ਨੇ ਘਟੀਆ ਹਰਕਤ ਕੀਤੀ, ਜੇ ਉਹਨਾਂ ਨੇ ਸਾਡੇ ਲੋਕਾਂ ਨੂੰ ਪਟਿਆਲੇ ਜ਼ਿਲ੍ਹੇ ਦੇ ਸ਼ੰਭੂ ਪਿੰਡ 'ਚ ਹੀ ਰੋਕਿਆ ਹੋਇਆ, ਭਾਵੇਂ ਕੋਈ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਨਹੀਂ, ਅਸੀਂ ਕੋਸ਼ਿਸ਼ ਕੀਤੀ ਚੋਣਾਂ ਤੋਂ ਬਾਅਦ ਜਿਹੜੀ ਦੋ ਫਾੜ ਹੋਈਆਂ ਜਥੇਬੰਦੀਆਂ, ਤਿੰਨ ਕਮੇਟੀਆਂ ਬਣਾਈਆਂ। ਇੱਕ ਕਮੇਟੀ ਰਾਜੇਵਾਲ ਸਾਹਿਬ ਨਾਲ ਗੱਲ ਕਰਨ ਲਈ, ਇੱਕ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਦੇ ਲਈ ਔਰ ਇੱਕ ਪੰਨੂ ਪੰਧੇਰ ਦੇ ਨਾਲ ਗੱਲ ਕਰਨ ਲਈ। ਰਾਜੇਵਾਲ ਸਾਹਿਬ ਨਾਲ ਏਕਤਾ ਚੱਲ ਗਈ, ਡੱਲੇਵਾਲ ਸਾਹਿਬ ਨੇ ਏਕਤਾ ਕਰਨ ਤੋਂ ਨਾ ਕਰ, ਉਹਨਾਂ ਨਾਲ ਕਮੇਟੀ ਨੂੰ ਮਿਲੇ ਔਰ ਬਰਨਾਲਾ ਰੈਲੀ 'ਚ ਉਹਨਾਂ ਨੇ ਸਪਸ਼ਟ ਹੀ ਕਹਿਤਾ ਕਿ ਇਹਨਾਂ ਨਾਲ ਜਾਣਾ ਹੀ ਨਹੀਂ ਹੈਗਾ। ਫਿਰ ਜਦੋਂ ਸੱਦਾ ਉਹਨਾਂ ਦਾ, ਹਨਾ, ਜਿਹੜੇ ਬਹੁਤ ਸਾਰੇ ਲੋਕ ਕਹਿੰਦੇ ਕਿ ਸੰਯੁਕਤ ਕਿਸਾਨ ਮੋਰਚਾ ਨਜ਼ਰ ਨਹੀਂ ਆ ਰਿਹਾ, ਅੱਜ ਸੱਦਾ ਸੰਯੁਕਤ ਕਿਸਾਨ ਮੋਰਚੇ ਦਾ ਅੱਜ ਨਜ਼ਰ ਆਊਗਾ ਸਾਰੇ ਮੁਲਕ ਦੇ ਵਿੱਚ, ਹਨਾ। ਇਸ ਕਰਕੇ ਉਹਨਾਂ ਜਥੇਬੰਦੀਆਂ ਦਾ ਸੱਦਾ ਸੀ, ਪਰ ਉਹਨਾਂ ਨੂੰ ਹੱਕ ਆ ਆਪਣਾ ਪ੍ਰਦਰਸ਼ਨ ਕਰਨ ਦਾ, ਇਕੱਠੇ ਹੋਣ ਦਾ। ਜਿਹੜਾ ਸਰਕਾਰ ਨੇ ਉਹਨਾਂ ਤੇ ਜ਼ਬਰ ਕੀਤਾ, ਅਸੀਂ ਉਹਦਾ ਡਟਵਾਂ ਵਿਰੋਧ ਕਰਦੇ ਹਾਂ। ਕੱਲ ਵੀ ਅਸੀਂ ਜਿਹੜਾ ਸੀਗਾ ਟੋਲ ਪਲਾਜ਼ੇ ਬੰਦ ਕੀਤੇ ਹੈਗੇ ਆ, ਰੇਲਾਂ ਬੰਦ ਕੀਤੀਆਂ ਨੇ ਉਸ ਜ਼ਬਰ ਦੇ ਜਿਹੜਾ ਸੀਗਾ ਖਿਲਾਫ। ਪਰ ਬਿਨਾਂ ਏਕੇ ਤੋਂ ਮੋਦੀ ਨਹੀਂ ਹਰਾ ਹੋਣਾ। ਪਹਿਲਾਂ ਵੀ ਇਕੱਠੇ ਸੀ ਤੇ ਮੋਦੀ ਹਰਾਇਆ, ਹੁਣ ਵੀ ਗਾਂਹ ਇਕੱਠੇ ਹੋਣ ਦੀ ਜ਼ਰੂਰਤ ਹੈ। ਜਿਹੜੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਆ, ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਆਉਣਾ ਚਾਹੀਦਾ, ਇੱਕ ਛਤਰੀ ਹੇਠ ਆਉਣਾ ਚਾਹੀਦਾ, ਤਾਂ ਮੋਦੀ ਨੂੰ ਆਪਾਂ ਹਰਾਵਾਂਗੇ।
ਤੁਸੀਂ ਕਦੋਂ ਜਾ ਰਹੇ ਹੋ ਮੋਰਚੇ ਤੇ? ਤੁਹਾਡਾ ਵੀ ਪਿਛਲੇ ਸਾਲਾਂ ਦੇ ਵਿੱਚ ਜਦੋਂ ਮੋਰਚਾ ਲੱਗਾ, ਉਦੋਂ ਵੀ ਵਿਰੋਧ ਦੀਆਂ ਜਾਂ ਅਫਵਾਹਾਂ ਚੱਲੀਆਂ, ਹੁਣ ਵੀ ਸੋਸ਼ਲ ਮੀਡੀਆ ਤੇ ਜਿਹੜੇ ਆ ਵਿਰੋਧ ਦੀਆਂ ਚੱਲ ਰਹੀਆਂ।
ਸੋਸ਼ਲ ਮੀਡੀਆ ਤੇ ਤਾਂ ਦੇਖੋ, ਇੱਥੇ ਬਹੁਤ ਸਾਰੇ ਲੋਕ ਆ। ਬਾਣੀ ਕਹਿੰਦੀ ਕਿ ਜਬ ਲਗ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ, ਤੇ ਵਿਚਾਰਾਂ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਇਸ ਤਰ੍ਹਾਂ ਦੇ ਬੰਦੇ ਤਾਂ ਫੇਸਬੁੱਕ ਤੇ ਲੱਗੇ ਰਹਿੰਦੇ ਹੈਗੇ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ। ਉਹ ਫੇਸਬੁੱਕ ਦੇ ਪੰਜ ਚਾਰ ਵੈਬ ਚੈਨਲਾਂ ਨੇ ਕੁਛ ਨਹੀਂ ਤੈਅ ਕਰਨਾ, ਤੈਅ ਜਥੇਬੰਦਕ ਤਾਕਤ ਨੇ ਕੀਤਾ। ਅੱਜ ਜਥੇਬੰਦਕ ਤਾਕਤ ਨੇ ਐਲਾਨ ਕੀਤਾ ਨਾ ਭਾਰਤ ਬੰਦ ਦਾ, ਭਗਵੰਤ ਮਾਨ ਵੀ ਐਲਾਨ ਦੇ ਉਲਟ ਭੁਗਤਿਆ। ਭਗਵੰਤ ਮਾਨ ਇੱਕ ਪਾਸੇ ਕਹਿੰਦਾ ਮੈਂ ਕਿਸਾਨ ਜਥੇਬੰਦੀਆਂ ਦੇ ਨਾਲ ਆ, ਅਸੀਂ ਉਹਨੂੰ ਕਿਹਾ ਕਿ 10ਵੀਂ 12ਵੀਂ ਦੇ ਪੇਪਰ ਹੀ ਅੱਗੇ ਕਰਦੇ, ਉਹ ਨਹੀਂ ਅੱਗੇ ਕੀਤੇ। ਪੰਜਾਬ ਸਰਕਾਰ ਇਸ ਬੰਦ ਦੇ ਖਿਲਾਫ ਭੁਗਤੀ ਆ, ਫਿਰ ਵੀ ਬੰਦ ਹੋਇਆ ਗਿਆ।
ਭਾਰਤ ਬੰਦ ਦਾ ਸੱਦਾ, ਪੂਰੇ ਭਾਰਤ ਦੇ ਵਿੱਚ ਬੰਦ ਹੈ। ਹਾਲਾਂਕਿ ਤੁਹਾਡਾ ਪਿੰਡ ਵੀ ਚਰਚਾ ਦੇ ਵਿੱਚ ਰਹਿੰਦਾ ਫਰੀਦਕੋਟ ਜ਼ਿਲ੍ਹੇ ਦਾ। ਤੁਹਾਡੇ ਪਿੰਡ ਦੀਆਂ ਦੁਕਾਨਾਂ ਖੁੱਲੀਆਂ, ਤੁਹਾਡੇ ਪਿੰਡ ਦੇ ਜਿਹੜੇ ਤੁਹਾਡੀ ਜਥੇਬੰਦੀ ਦੀਆਂ ਦੁਕਾਨਾਂ ਬੰਦ ਕਰਾਉਣ ਚ, ਪਿੰਡ ਦੀਆਂ ਦੁਕਾਨਾਂ ਖੁਲਾਉਣ ਚ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਦੀਆਂ ਦੁਕਾਨਾਂ ਬੰਦ ਨੇ, 6-7 ਦੁਕਾਨਾਂ ਖੁੱਲੀਆਂ ਨੇ। ਇਹ ਬੰਦੇ ਜਿਹੜੇ ਕਿਸਾਨ ਲਹਿਰ ਦੇ ਦੋਸ਼ੀ ਆ, ਜਿਹੜੇ ਕਿ ਸਰਕਾਰੀ ਪਿੱਠੂ ਬਣ ਕੇ ਵਿਚਰਦੇ ਹੈਗੇ ਆ, ਇਸ ਤਰ੍ਹਾਂ ਦੇ ਬੰਦਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਵਾ। ਤੁਸੀਂ ਮੇਰੇ ਨਾਲ ਚੱਲੋ, ਹੋਰ ਵੀ ਕੀ ਵਾਲਾ ਦੇਖੋ, 95 ਤੋਂ 96% ਦੁਕਾਨਾਂ ਬੰਦ ਨੇ, ਉਹਨਾਂ ਦੀਆਂ ਨਿੱਜੀ ਦੁਕਾਨਾਂ ਨੇ 6-7। ਜਿਹੜੇ ਬੰਦੇ ਕਿਸਾਨ ਲਹਿਰ ਦੇ ਉਲਟ ਖੜ੍ਹੇ ਹੈਗੇ ਆ, ਉਹਨਾਂ ਨੇ ਆਪਣੀਆਂ 6-7 ਦੁਕਾਨਾਂ ਖੋਲ੍ਹੀਆਂ ਨੇ, ਧੱਕੇ ਨਾਲ ਤਾਂ ਬੰਦ ਕਰਾ ਨਹੀਂ ਸਕਦੇ, ਵੱਡੀ ਗਿਣਤੀ ਦੁਕਾਨਦਾਰਾਂ ਦੁਕਾਨਾਂ ਜਿਹੜੀਆਂ ਬੰਦ ਨੇ।